ਕਾਲਕ ਸੋਸ਼ ਬਿਜੂਨਾ ਪ੍ਰਕਾਰ ਨੇ ਗੈਸ ਲਾਉਣ ਨੂੰ ਤਾਂ ਬਹੁਤ ਸਰੀਕਸਾਨ 136 ਲਾਇਆਗਾ ਪਰ ਐਕਿ ਜਦੋਂ ਨਮੀ ਉਹਦੇ ਵਿੱਚ ਜਾੜੇ ਹੋ ਜੀਏ ਸ਼ੰਦਰ ਮਾਲਕ ਨਹੀਂ ਚਾਹਦਾ ਤਾਂ ਐਕਿ ਕਿਸਾਨ ਇਸ ਵਾਰ ਇਸ ਵਾਰ ਹਾਈਬ੍ਰਿਡ ਤੇ ਅਸੀਂ ਟੋਟਲੀ ਬੈਨ ਕਰ ਰਹੇ ਹਾਂ ਜਿਹੜੇ ਹਾਈਬ੍ਰਿਡ ਨੇ ਨਕਲੀ ਵੀ ਨੇ ਕਿਸਾਨ ਫਿਰ ਨਹੀਂ ਅਸੀਂ ਅਸੀਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸਲੀ ਪੀਆਰ 126 127 128 129 ਉਹਨੂੰ ਅਸੀਂ ਚੱਕਾਂਗੇ ਔਰ ਇੱਕ ਹੋਰ ਮੈਂ ਤੁਹਾਨੂੰ ਅੱਜ ਦੱਸ ਦੇਣਾ ਕਿ ਇਸ ਵਾਰ ਅਸੀਂ ਜਿਹੜਾ ਛੋਲੇ ਦਾ ਜਿਹੜਾ ਸੀਜ਼ਨ ਹੈ ਉਹ ਜਿਹੜੀ ਬਿਜਲੀ ਹੈ ਪਹਿਲਾਂ 16 17 ਜੂਨ ਤੱਕ ਚੱਲੀ ਜਾਂਦੀ ਸੀ ਉਹ ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਸਟ ਵੀਕ ਤੋਂ ਆਉਂਦਾ ਉਹ ਤੱਕ ਮoiisture ਆ ਜਾਂਦਾ ਹੈ ਜਿਹੜਾ ਐਟਮੋਸਫੇਅਰ ਚ ਕਿ ਮoiisture 18% ਹੈ FCI ਦਾ ਜਿਹੜਾ ਸਟੈਂਡਰਡ ਉਦੋਂ 18% ਰਹਿ ਹੀ ਨਹੀਂ ਸਕਦਾ ਹੈ ਨਾ ਸੋ ਇਸ ਵਾਰ ਅਸੀਂ 1 ਜੂਨ ਤੋਂ ਜਿਹੜਾ ਚੋਣ ਰਿਸੀਜਨ ਦਾ ਸ਼ੁਰੂ ਨਹੀਂ ਕੋਈ ਪਾਣੀ ਹੈਗਾ ਸਾਡੇ ਕੋਲ ਤੇ ਅਸੀਂ ਨਹਿਰਾਂ ਦੇ ਜਿਹੜੇ ਨੇ ਖਾਲ ਕੱਢ ਤੇ ਸਭ ਬਿਜਲੀ ਹੈ ਕੋਈ ਤਰ੍ਹਾਂ ਦੀ ਇੱਕ ਜੂਨ ਤੋਂ ਝੋਨਾ ਲਾਉਣ ਦੀ ਸੀ ਸੱਤ ਸੱਤ ਜਿਲਿਆਂ ਦੇ ਚੀਚੇ ਜਿਲਿਆਂ ਦੇ ਚਾਰ ਬਣਾਵਾਂਗੇ ਆਪਣਾ ਜ਼ੋਨ ਕਿ ਉਹ ਪਹਿਲਾਂ ਲਾਉਣਗੇ ਆਹ ਤੋਂ ਬਾਅਦ ਲਾਉਣਗੇ ਆਹ ਤੋਂ ਬਾਅਦ ਲਾਉਣ ਸੀਜ਼ਨ ਵੀ ਲੰਬਾ ਹੋਊਗਾ ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ ਤੇ ਟਰਾਂਸਪੋਰਟ ਵਾਲਿਆਂ ਦਾ ਵੀ ਕੰਬਾਈਨਾ ਵਾਲਿਆਂ ਦਾ ਸਾਰਿਆਂ ਦਾ ਫਾਇਦਾ ਹੋ ਰਿਹਾ ਸਰ ਕਿਸਾਨਾਂ ਦੀ ਗੱਲ ਕਰੀਏ ਸਰ ਕਿਸਾਨ ਤੇ ਕੇਂਦਰ ਦੇ ਵਿੱਚ ਜਿਹੜਾ ਪਵਾੜ ਪੈ ਰਿਹਾ ਹੈਗਾ ਕਾਫੀ ਲੰਮਾ ਮਸਲਾ ਹੈ ਇਹਨਾਂ ਸਾਲ ਨੂੰ ਲੈ ਕੇ ਚੱਲਦਾ ਆ ਰਿਹਾ ਹੈਗਾ ਪਰ ਇਸ ਚੀਜ਼ ਦਾ ਹੱਲ ਕੋਈ ਦੇਖੋ ਜੀ ਉਹਨਾਂ ਨੇ ਜਦੋਂ ਮੀਟਿੰਗ ਕਰਨੀ ਹੈ ਉਹ ਕਰ ਲੈਣ ਆ ਚਾਰ ਮਹੀਨਿਆਂ ਨੂੰ ਉਹਨਾਂ ਦੀ ਮੀਟਿੰਗ ਹੈ ਅਸੀਂ ਚੰਡੀਗੜ੍ਹ ਹੀ ਆਉਂਦੇ ਹਾਂ ਸਾਰੇ ਮੰਤਰੀ ਜਿਹੜੇ ਉਹਨਾਂ ਦੇ ਅਸੀਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਬਕਾਇਦਾ ਤੌਰ ਤੇ ਪਿਆਰ ਨਾਲ ਕਿੱਦਿ ਬਹੇਲੇ ਪੈਸੇ ਦਾ ਜਾਣ ਕੇ ਜਾਂਦੇ 1500 ਰੁਪਏ ਹੈਗਾ ਤੱਲਾ ਆਲਰੇਡੀ ਉਹ ਜਿਹੜਾ ਕੋਈ ਸਿੱਧੀ ਵਿਜਾਇ ਕਰੂਗਾ 1500